ਬੜੀ ਬੇਰਹਿਮ ਹੁੰਦੀ ਹੈ ਗਰੀਬੀ, ਜੋ ਬਚਪਨ ਨੂੰ ਵੀ ਜ਼ਿੰਮੇਵਾਰੀਆਂ ਦੇ ਰਾਹ ਤੇ ਤੋਰ ਦਿੰਦੀ ਏ। ਅਕਸਰ ਹੀ ਜਿਸ ਘਰ ਵਿੱਚ ਗਰੀਬੀ ਹੁੰਦੀ ਹੈ, ਉੱਥੇ ਬਚਪਨ ਤਾਂ ਕਿਤੇ ਖੰਭ ਲਾ ਕੇ ਉੱਡ ਜਾਂਦਾ ਏ। ਸੋਸ਼ਲ ਮੀਡੀਆ ਤੇ ਇੱਕ ਬੱਚੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜੋ ਕਿ ਆਪਣੇ ਖੇਡਣ ਅਤੇ ਪੜ੍ਹਨ ਵਾਲੇ ਸਮੇਂ ਵਿੱਚ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਵੇਲਪੂਰੀ ਵੇਚ ਰਿਹਾ ਏ। ਜਿਸ ਸਮੇਂ ਵਿੱਚ ਜ਼ਿਆਦਾਤਰ ਬੱਚੇ ਇਹਨਾਂ ਚੀਜ਼ਾਂ ਨੂੰ ਆਪ ਖਾਂਦੇ ਨੇ, ਇਹ ਬੱਚਾ ਪਰਿਵਾਰ ਲਈ ਉਹਨਾਂ ਚੀਜ਼ਾਂ ਨੂੰ ਵੇਚ ਰਿਹਾ ਏ ਅਤੇ ਉਹ ਵੀ ਕਿੰਨੇ ਹੱਸਦੇ ਹੋਏ ਚਿਹਰੇ ਨਾਲ। ਪਰ ਕੀ ਪਤਾ ਕਿ ਇਸ ਹੱਸਦੇ ਚਿਹਰੇ ਪਿੱਛੇ ਕਿੰਨੇ ਦੁੱਖ ਤਕਲੀਫਾਂ ਲੁਕੀਆਂ ਹੋਣਗੀਆਂ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਗਰੀਬੀ ਹੋਵੇ, ਉਸ ਘਰ ਵਿੱਚ ਬੱਚੇ ਤੇ ਬਚਪਨ ਨਹੀਂ ਸਗੋਂ ਸਿੱਧੀ ਜਵਾਨੀ ਆਉਂਦੀ ਏ, ਕਿਉਂਕਿ ਬੱਚਿਆਂ ਦੇ ਬਚਪਨ ਤਾਂ ਸਿਰਫ ਉਹਨਾਂ ਘਰਾਂ ਵਿੱਚ ਆਉਂਦੇ ਨੇ ਜਿੱਥੇ ਪੈਸਾ ਅਤੇ ਰੁਤਬਾ ਹੁੰਦਾ ਏ। ਸੋ ਪਤਾ ਨਹੀਂ ਇਸ ਬੱਚੇ ਨੇ ਪੜ੍ਹ ਲਿਖ ਕੇ ਕੀ ਬਣਨਾ ਸੀ, ਪਰ ਹੁਣ ਤਾਂ ਇਸ ਦਾ ਸਿਰਫ ਇੱਕੋ ਮਕਸਦ ਹੋਵੇਗਾ ਕਿ ਕੁਝ ਨਾ ਕੁਝ ਕਮਾ ਕੇ ਘਰ ਦਾ ਖਰਚਾ ਚਲਾਇਆ ਜਾਵੇ। ਸੋ ਜੇਕਰ ਤੁਹਾਨੂੰ ਵੀ ਕਦੇ ਕੋਈ ਇਹੋ ਜਿਹਾ ਬੱਚਾ ਦਿਖਾਈ ਦੇਵੇ ਤਾਂ ਉਸ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰੋ। ਸੋ ਇਸ ਬੱਚੇ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।